ਬਹਾਦਰ ਦੇ, ਜਿਨ੍ਹਾਂ ਨੇ ਕੱਲਾ ਸਿੱਖ ਰਾਜ ਸਥਾਪਿਤ ਕੀਤਾ, ਤੇ ਇਹ ਵਾਰਸ ਨੇ ਮਹਾਰਾਜਾ ਰਣਜੀਤ ਸਿੰਘ ਦੇ, ਤੇ ਵਾਰਸ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਸੂਮ, ਜਿਨ੍ਹਾਂ ਨੇ ਇਹ ਮੈਂ ਸਮਝਦਾ ਹੱਕ ਸੱਚ ਦੀ ਲੜਾਈ ਲੜਦਿਆਂ ਨੇ ਸ਼ਹਾਦਤਾਂ ਦਿੱਤੀਆਂ। ਪਰ ਸਰਕਾਰਾਂ ਨੂੰ ਨੌਜਵਾਨਾਂ ਦੀ ਪਰਖ ਦਾ ਪੇਪਰ ਨਹੀਂ ਲੈਣਾ ਚਾਹੀਦਾ, ਕਿਉਂਕਿ ਇੱਕ ਪਾਸੇ ਪੇਪਰ ਚੱਲ ਰਹੇ ਆ ਯੂਨੀਵਰਸਿਟੀ ਦੇ ਵਿੱਚ। ਤੁਸੀਂ ਕਰਾ ਦਿਓ ਚੋਣਾਂ, ਤੇ ਫਿਰ ਜਿਹੜੇ ਸਾਡੇ ਭਰਾ ਬੀਜੇਪੀ ਦੇ ਵੱਡੇ ਵੱਡੇ ਦਗਮੇ ਮਾਰਦੇ ਆ, ਇੱਥੇ ਮੰਤਰੀ ਵੀ ਬਣੇ ਫਿਰਦੇ ਆ, ਬਹੁਤ ਕੁਛ, ਬਹੁਤ ਬੜੀਆਂ ਗੱਲਾਂ ਕਰਦੇ ਆ, ਜਿਹਦਾ ਮੈਂ ਨਾਂ ਨਹੀਂ ਲੈਣਾ, ਗੱਲਾਂ ਵੱਡੀਆਂ ਕਰਦੇ ਆ, ਗੱਲ ਪੱਲੇ ਕੱਖ ਨਹੀਂ। ਜੇ ਪੱਲੇ ਸੀਗਾ ਭਾਈ ਫਿਰ ਤੁਸੀਂ ਕਰਾ ਦਿਓ, ਕੀ ਗੱਲ ਹੈ, ਚੋਣਾਂ ਕਿਉਂ ਨਹੀਂ ਕਰਾਉਂਦੇ? ਜੇ ਤੁਹਾਡੀ ਨਹੀਂ ਮੰਨਦੇ ਤਾਂ ਲਾਓ ਧਰਨਾ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਤੁਹਾਡੀ ਲੀਡਰਸ਼ਿਪ ਦੇ ਖਿਲਾਫ ਤੁਸੀਂ ਜਾ ਕੇ ਲਾਓ ਨਾ। ਪਰ ਤੁਹਾਡੀ ਦਿੱਲੀ 'ਚ ਨਹੀਂ ਸੁਣਦਾ, ਤੁਸੀਂ ਇੱਥੋਂ ਤੱਕ ਹੀ ਸ਼ੰਭੂ ਤੱਕ ਹੀ ਲਲਕਾਰੇ ਮਾਰਨ ਵਾਲੇ ਹੋ, ਉਦੋਂ ਗਾਂਹ ਇਹਨਾਂ ਦੀ ਕੋਈ ਨਹੀਂ ਸੁਣਦਾ। ਅੱਗੇ ਰਾਜਧਾਨੀ ਵੀ ਖੋਹਣ ਜਾ ਰਹੇ ਆ, ਇੰਨੇ ਧੱਕੇ, ਕਿਤੇ ਦਿੱਲੀ ਕਮੇਟੀ ਖੋਹ ਲਈ, ਹਰਿਆਣਾ ਕਮੇਟੀ, ਪਟਨਾ ਸਾਹਿਬ, ਹਜੂਰ ਸਾਹਿਬ, ਤੇ ਤੁਸੀਂ ਹੁਣ ਇੱਥੇ ਯੂਨੀਵਰਸਿਟੀ ਦੇ ਨਾਲ ਹੀ ਤੇ ਹੁਣ ਤੁਸੀਂ ਰਾਜਧਾਨੀ ਦੀ ਗੱਲ ਕਰਦੇ ਹੋ, ਤੇ ਇੱਕ ਪਾਸੇ ਸ਼ਤਾਬਦੀ ਮਨਾ ਰਹੇ ਹੋ, ਬੜੇ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ, ਪਰ ਸ਼ਤਾਬਦੀ ਮਨਾ ਕਿਹਨਾਂ ਦੀ ਰਹੇ ਆ? ਉਹਨਾਂ ਦਾ ਫਲਸਫਾ ਕੀ ਸੀ? ਵੀ ਕਿਸੇ ਦੇ ਹੱਕ ਨਾ ਮਾਰੋ, ਧੱਕੇ ਨਾਲ ਜਨੇਊ ਨਾ ਲਾਹੋ। ਜੇ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਕਸ਼ਮੀਰੀ ਪੰਡਤ ਚੱਲ ਕੇ ਆਏ ਸੀ ਫਰਿਆਦ ਲੈ ਕੇ, ਉਹਨਾਂ ਨੇ ਇਹ ਨਹੀਂ ਵੇਖਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਕਿਹੜੇ ਧਰਮ ਦੇ ਐ, ਕਿਹੜੀ ਜਾਤ ਦੇ ਐ, ਉਹ ਕਹਿੰਦੇ ਵੀ ਸਾਨੂੰ ਇਹੀ ਬਚਾ ਸਕਦੇ ਐ। ਫਰਿਆਦ ਉਹ ਯੋਗ ਆਗੂ ਸੀ ਪੰਡਤ ਕਿਰਪਾ ਰਾਮ ਜੀ। ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਫੇਰ ਹੀ ਕਿਹਾ ਜਾਂਦਾ ਨਾ। ਤੇ ਫਿਰ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਬੰਸ ਕੌਮ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਆਰਾ ਖਾਲਸਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਜਿਆ ਸੀ, ਉਹਨਾਂ ਦੀ ਜੋ ਜੋ ਡਿਮਾਂਡਾਂ, ਜੋ ਜੋ ਮੰਗਾਂ, ਬੰਦੀ ਸਿੰਘਾਂ ਦਾ ਮਸਲਾ ਤੁਸੀਂ ਕਰਕੇ ਮੁੱਕਰ ਗਏ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਸ਼ਤਾਬਦੀ ਤੇ। ਤੇ ਉਸ ਤੋਂ ਬਾਅਦ ਰਾਜਧਾਨੀ ਦਾ ਮਸਲਾ, ਪਾਣੀਆਂ ਦਾ ਮਸਲਾ, ਯੂਨੀਵਰਸਿਟੀਆਂ ਦਾ ਮਸਲਾ, ਅਸੀਂ ਸਪਰਿੰਗ ਵਾਂਗੂ ਨਾ ਜੰਪ ਮਾਰਾਂਗੇ। ਸੋ ਇਸ ਕਰਕੇ ਸੈਂਟਰ ਸਰਕਾਰ ਨੂੰ, ਭਾਰਤ ਸਰਕਾਰ ਨੂੰ ਪੰਜਾਬ ਨੂੰ ਬੇਗਾਨਗੀ ਦਾ ਅਹਿਸਾਸ ਨਹੀਂ ਦਿਵਾਉਣਾ ਚਾਹੀਦਾ।
Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ ਤੇ ਲਗਾਤਾਰ ਵਿਦਿਆਰਥੀਆਂ ਦਾ ਸੰਘਰਸ਼ ਜਾਰੀ ਹੈ। ਮੇਰੇ ਨਾਲ ਗੁਰਪ੍ਰੀਤ ਸਿੰਘ ਝੱਬਰ ਨੇ, ਮੈਂਬਰ SGPC ਨੇ, ਗੱਲਬਾਤ ਕਰ ਲੈਣਾ। ਸਰ, ਤਮਾਮ ਜਥੇਬੰਦੀਆਂ ਦਾ ਜਿਹੜਾ ਸਮਰਥਨ ਆ ਉਹ ਵਿਦਿਆਰਥੀਆਂ ਨੂੰ ਆ, ਇਸ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਗਭਗ ਇੱਕ ਮਹੀਨਾ ਹੋਣ ਵਾਲਾ ਹੈ, ਇਹਨਾਂ ਬੱਚਿਆਂ ਨੂੰ ਯੂਨੀਵਰਸਿਟੀ ਦੇ ਵਿੱਚ ਆਪਣੀਆਂ ਪੜ੍ਹਾਈਆਂ ਛੱਡ ਕੇ ਧਰਨਾ ਦੇਣਾ ਪੈ ਰਿਹਾ।
ਮੈਂ ਸਮਝਦਾ ਇਕੱਲੇ ਤਮਾਮ ਜਥੇਬੰਦੀਆਂ ਨਹੀਂ, ਪੂਰਾ ਦੁਨੀਆ 'ਚ ਬੈਠਾ ਪੰਜਾਬੀ ਹੈ ਜਿਹੜਾ, ਉਹ ਹਰ ਇੱਕ ਇਹ ਨੌਜਵਾਨਾਂ ਦਾ ਸਾਥ ਦੇ ਰਿਹਾ ਤੇ ਜੋ ਦੇਣਾ ਬਣਦਾ ਵੀ ਹੈ। ਤੇ ਮੈਂ ਵਧਾਈ ਵੀ ਦਿੰਦਾ ਨੌਜਵਾਨਾਂ ਨੂੰ, ਅੱਜ ਮੈਂ ਸਟੇਜ 'ਤੇ ਹੀ ਬੋਲਿਆ ਜਿਹੜਾ, ਇਹ ਵੀ ਮੈਂ ਨੌਜਵਾਨਾਂ ਨੂੰ ਵਧਾਈ ਦਿੱਤੀ ਕਿ ਤੁਹਾਡੇ ਤੋਂ ਬਹੁਤ ਉਮੀਦਾਂ, ਇਕੱਲਾ ਇਹੀ ਨਹੀਂ, ਇਹ ਮਸਲਾ ਤਾਂ ਤੁਸੀਂ ਜਿੱਤ ਲਿਆ, ਜਿੱਤ ਲੈਣਾ, ਬਹੁਤ ਗਿਣਤੀ ਜਿੱਤ ਲਿਆ, ਥੋੜ੍ਹਾ ਰਹਿ ਗਿਆ। ਇਸੇ ਤਰ੍ਹਾਂ ਏਕਾ ਬਣਾ ਕੇ ਜਿੱਥੇ ਜੋਸ਼ ਤੋਂ ਕੰਮ ਲੈਣਾ, ਹੋਸ਼ ਤੋਂ ਵੀ ਕੰਮ ਲੈਣਾ ਗਾ, ਤੇ ਨਾਲ ਸਰਕਾਰਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਵਾਰਸ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਨ੍ਹਾਂ ਨੇ ਇਕੱਲਾ ਸਿੱਖ ਰਾਜ ਸਥਾਪਿਤ ਕੀਤਾ, ਤੇ ਇਹ ਵਾਰਸ ਹੈ ਮਹਾਰਾਜਾ ਰਣਜੀਤ ਸਿੰਘ ਦੇ, ਤੇ ਵਾਰਸ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਸੂਮ, ਜਿਨ੍ਹਾਂ ਨੇ ਇਹ ਮੈਂ ਸਮਝਦਾ ਹੱਕ ਸੱਚ ਦੀ ਲੜਾਈ ਲੜਦਿਆਂ ਨੇ ਸ਼ਹਾਦਤਾਂ ਦਿੱਤੀਆਂ।
ਪਰ ਸਰਕਾਰਾਂ ਨੂੰ ਨੌਜਵਾਨਾਂ ਦੀ ਪਰਖ ਦਾ ਪੇਪਰ ਨਹੀਂ ਲੈਣਾ ਚਾਹੀਦਾ, ਕਿਉਂਕਿ ਇੱਕ ਪਾਸੇ ਪੇਪਰ ਚੱਲ ਰਹੇ ਆ ਯੂਨੀਵਰਸਿਟੀ ਦੇ ਵਿੱਚ, ਤੁਹਾਨੂੰ ਪਤਾ ਹੈ। ਫਿਰ ਜੇ ਤੁਹਾਡੀ ਨੀਅਤ ਸਹੀ ਹੈ ਤਾਂ ਤੁਸੀਂ ਕਰਾ ਦਿਓ ਚੋਣਾਂ। ਤੇ ਫਿਰ ਜਿਹੜੇ ਸਾਡੇ ਭਰਾ ਬੀਜੇਪੀ ਦੇ ਵੱਡੇ ਵੱਡੇ ਦਗਮੇ ਮਾਰਦੇ ਆ, ਇੱਥੇ ਮੰਤਰੀ ਵੀ ਬਣੇ ਫਿਰਦੇ ਆ, ਬਹੁਤ ਕੁਛ, ਬਹੁਤ ਬੜੀਆਂ ਗੱਲਾਂ ਕਰਦੇ ਆ, ਜਿਹਦਾ ਮੈਂ ਨਾਂ ਨਹੀਂ ਲੈਣਾ, ਗੱਲਾਂ ਵੱਡੀਆਂ ਕਰਦੇ ਆ, ਗੱਲ ਪੱਲੇ ਕੱਖ ਨਹੀਂ, ਪੱਲੇ ਹੈ ਨਹੀਂ। ਜੇ ਪੱਲੇ ਸੀਗਾ ਭਾਈ ਫਿਰ ਤੁਸੀਂ ਕਰਾ ਦਿਓ। ਕੀ ਗੱਲ ਹੈ, ਚੋਣਾਂ ਕਿਉਂ ਨਹੀਂ ਕਰਾਉਂਦੇ? ਜੇ ਤੁਹਾਡੀ ਨਹੀਂ ਮੰਨਦੇ ਤਾਂ ਲਾਓ ਧਰਨਾ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਤੁਹਾਡੀ ਲੀਡਰਸ਼ਿਪ ਦੇ ਖਿਲਾਫ ਤੁਸੀਂ ਜਾ ਕੇ ਲਾਓ ਨਾ। ਪਰ ਤੁਹਾਡੀ ਦਿੱਲੀ 'ਚ ਨਹੀਂ ਸੁਣਦਾ, ਤੁਸੀਂ ਇੱਥੋਂ ਤੱਕ ਹੀ ਸ਼ੰਭੂ ਤੱਕ ਹੀ ਲਲਕਾਰੇ ਮਾਰਨ ਵਾਲੇ ਹੋ, ਉਦੋਂ ਗਾਂਹ ਇਹਨਾਂ ਦੀ ਕੋਈ ਨਹੀਂ ਸੁਣਦਾ। ਇਸ ਕਰਕੇ ਪਰ ਸਰਕਾਰਾਂ ਨੂੰ ਇਹ ਭਾਵਨਾਵਾਂ ਸਮਝਣੀਆਂ ਚਾਹੀਦੀਆਂ ਕਿ ਕਿਸ ਤਰ੍ਹਾਂ ਤੁਸੀਂ ਇਕੱਲਾ ਇਹ ਨਹੀਂ ਆ, ਪਿੱਛੇ ਜੇ ਇੱਕ ਹੋਰ ਗੱਲ ਚੱਲ ਪਈ ਸੀ ਕਿ ਰਾਜਧਾਨੀ ਵੀ ਖੋਹਣ ਜਾ ਰਹੇ ਆ, ਇੰਨੇ ਧੱਕੇ, ਕਿਤੇ ਦਿੱਲੀ ਕਮੇਟੀ ਖੋਹਲੀ, ਹਰਿਆਣਾ ਕਮੇਟੀ, ਪਟਨਾ ਸਾਹਿਬ, ਹਜੂਰ ਸਾਹਿਬ, ਤੇ ਤੁਸੀਂ ਹੁਣ ਇੱਥੇ ਯੂਨੀਵਰਸਿਟੀ ਦੇ ਨਾਲ ਹੀ ਤੇ ਹੁਣ ਤੁਸੀਂ ਰਾਜਧਾਨੀ ਦੀ ਗੱਲ ਕਰਦੇ ਹੋ, ਤੇ ਇੱਕ ਪਾਸੇ ਸ਼ਤਾਬਦੀ ਮਨਾ ਰਹੇ ਹੋ, ਬੜੇ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ ਜਾਂ ਸਾਰੇ।
ਨਹੀਂ, ਸ਼ਤਾਬਦੀ ਤੇ ਝੱਬਰ ਸਾਹਿਬ ਕੋਈ ਵੀ ਮਨਾ ਸਕਦਾ, ਤੁਹਾਨੂੰ ਕੀ ਇਤਰਾਜ਼ ਹੈ?
ਪਰ ਸ਼ਤਾਬਦੀ ਮਨਾ ਕਿਹਨਾਂ ਦੀ ਰਹੇ ਆ?
ਗੁਰੂ ਤੇਗ ਬਹਾਦਰ ਜੀ ਦੀ ਨੇ, ਸਭ ਦੇ ਗੁਰੂ ਨੇ।
ਉਹਨਾਂ ਦਾ ਸਿਧਾਂਤ ਕੀ ਸੀ, ਉਹਨਾਂ ਦਾ ਫਲਸਫਾ ਕੀ ਸੀ? ਵੀ ਕਿਸੇ ਦੇ ਹੱਕ ਨਾ ਮਾਰੋ, ਧੱਕੇ ਨਾਲ ਜਨੇਊ ਨਾ ਲਾਹੋ। ਜੇ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਕਸ਼ਮੀਰੀ ਪੰਡਤ ਚੱਲ ਕੇ ਆਏ ਸੀ ਫਰਿਆਦ ਲੈ ਕੇ, ਉਹਨਾਂ ਨੇ ਇਹ ਨਹੀਂ ਵੇਖਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਕਿਹੜੇ ਧਰਮ ਦੇ ਹੈ, ਕਿਹੜੀ ਜਾਤ ਦੇ ਹੈ, ਉਹ ਕਹਿੰਦੇ ਵੀ ਸਾਨੂੰ ਇਹੀ ਬਚਾ ਸਕਦੇ ਹੈ। ਫਰਿਆਦ ਉਹ ਯੋਗ ਆਗੂ ਸੀ ਪੰਡਤ ਕਿਰਪਾ ਰਾਮ ਜੀ, ਅਗਵਾਈ ਕੀਤੀ, ਆਏ ਤਾਂ ਮਸਲਾ ਹੱਲ ਹੋਇਆ। ਤੇ ਅੱਜ ਤੇ ਪ੍ਰਧਾਨ ਮੰਤਰੀ ਜੀ ਦੇ ਇੱਥੇ ਮੱਥਾ ਟੇਕਣ ਵੀ ਨਹੀਂ ਆਏ ਅਨੰਦਪੁਰ ਸਾਹਿਬ, ਸੀਸਗੰਜ ਸਾਹਿਬ ਵੀ ਨਹੀਂ ਮੱਥਾ ਟੇਕਿਆ। ਤੁਸੀਂ ਵੀ ਦੇਸ਼ ਦੇ ਆਗੂ ਹੋ, ਜਿਵੇਂ ਪੰਡਤ ਕਿਰਪਾ ਰਾਮ ਜੀ ਅਗਵਾਈ ਕਰਦੇ ਸੀ, ਤੁਸੀਂ ਵੀ ਆਗੂ ਹੋ, ਤੇ ਪਰ ਤੁਸੀਂ ਬੈਠੇ ਐਲਾਨ ਵੀ ਕਰ ਸਕਦੇ ਹੋ, ਕੋਈ ਐਲਾਨ ਨਹੀਂ। ਕਿੱਥੇ ਹੱਕ ਸੀ ਵੀ ਭਾਈ ਪੰਜਾਬ ਦੇ, ਕੌਮ ਦੇ, ਪੰਥ ਦੇ ਜੋ ਜੋ ਲਾਂਭੇ ਹੈ, ਜੋ ਜੋ ਗਿਲੇ ਹੈ, ਮੈਂ 47 ਤੋਂ ਬਾਅਦ ਜਿੰਨੀਆਂ ਸਰਕਾਰਾਂ ਰਹੀਆਂ, ਪ੍ਰਧਾਨ ਮੰਤਰੀ ਰਹੇ, ਉਹਨਾਂ ਨੇ ਚਾਹੇ ਧੱਕੇ ਹੀ ਕੀਤੇ ਹੈ, ਮੈਂ ਆਪ ਮੰਨਦਾ, ਕਿਉਂਕਿ ਕਈ ਵਾਰੀ ਪ੍ਰਧਾਨ ਮੰਤਰੀ ਨੇ ਕਿਹਾ ਨਾ ਵੀ ਗੋਲਡਨ ਟੈਂਪਲ ਪੇ ਅਕਾਲ ਤਖਤ ਪੇ ਟੈਂਕ ਤੋਪ ਚੜਾ ਦੀ ਉਹਨਾਂ ਨੇ, ਇਹ ਕਾਂਗਰਸ ਵੱਲੋਂ ਨੇ ਕਹਿੰਦੇ ਆ ਨਾ। ਤੇ ਫਿਰ ਤੁਸੀਂ ਭਾਈ ਸਾਡੇ ਸੱਚ ਹੈ, ਇਕੱਲਾ ਬੋਲ ਕੇ ਨਹੀਂ ਨਾ ਜੀ, ਤੁਹਾਡੇ ਕੋਲੇ ਕਲਮ ਦੀ ਤਾਕਤ ਹੈ।
ਇਹ ਸੱਚ ਹੀ ਹੈ, ਇਹ।
ਤੁਸੀਂ ਕਹੋ ਗੁਰੂ ਤੇਗ ਬਹਾਦਰ ਮਹਾਰਾਜ ਸ਼ਤਾਬਦੀ ਆ ਰਹੀ ਹੈ, ਅਸੀਂ ਕਹਿੰਦੇ ਨਾ ਪ੍ਰਧਾਨ ਮੰਤਰੀ ਜੀ ਵੀ ਸਾਰੇ ਜਹਾਂ 'ਚ ਅੱਛਾ ਹਿੰਦੁਸਤਾਨ ਹਮਾਰਾ, ਉਹ ਕਿਵੇਂ ਹੋਇਆ? ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਫੇਰ ਹੀ ਕਿਹਾ ਜਾਂਦਾ ਨਾ। ਤੇ ਫਿਰ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਬੰਸ ਕੌਮ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਆਰਾ ਖਾਲਸਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਜਿਆ ਸੀ, ਉਹਨਾਂ ਦੀ ਜੋ ਜੋ ਡਿਮਾਂਡਾਂ, ਜੋ ਜੋ ਮੰਗਾਂ, ਬੰਦੀ ਸਿੰਘਾਂ ਦਾ ਮਸਲਾ ਤੁਸੀਂ ਕਰਕੇ ਮੁੱਕਰ ਗਏ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਸ਼ਤਾਬਦੀ ਤੇ। ਤੇ ਉਸ ਤੋਂ ਬਾਅਦ ਰਾਜਧਾਨੀ ਦਾ ਮਸਲਾ, ਪਾਣੀਆਂ ਦਾ ਮਸਲਾ, ਯੂਨੀਵਰਸਿਟੀਆਂ ਦਾ ਮਸਲਾ, ਤੇ ਹੋਰ ਤੁਸੀਂ ਸਮਾਧੀ, ਜੇ ਸਾਰੇ ਦੇਸ਼ ਗੁਰੂ ਤੇਗ ਬਹਾਦਰ ਦੀਆਂ ਸਕਾਮਾਂ ਤੇ ਚੱਲੇ ਤੇ ਚੱਲਣ ਲਈ ਪ੍ਰਧਾਨ ਮੰਤਰੀ ਜੀ ਪ੍ਰੇਰਿਤ ਕਰਨ ਤਾਂ ਸਾਰੀਆਂ ਲੜਾਈਆਂ ਖਤਮ ਹੋ ਜਾਣ, ਜੰਗਾਂ ਖਤਮ ਹੋ ਜਾਣ। ਪਰ ਇਹ ਇਕੱਲੇ ਡਾਇਲੌਗ ਬਣ ਕੇ ਰਹਿ ਗਏ, ਇਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾ ਰਿਹਾ, ਸਿੱਖਾਂ ਨੂੰ ਚੀਸ ਦਿੱਤੀ ਜਾ ਰਹੀ ਹੈ। ਹੁਣ ਗੁਰੂ ਘਰਾਂ ਦੇ ਵਿੱਚ ਮੋਦੀ ਸਾਹਿਬ ਨੇ ਕੀ ਲੈਣਾ ਜੀ?
ਅਮਿਤ ਸ਼ਾਹ ਨੇ ਕੀ ਲੈਣਾ ਜੀ? ਕਿਉਂ ਦਖਲਅੰਦਾਜ਼ੀ ਕਰਦੇ ਐ? ਬਸ ਇਹੀ ਵੀ ਇੱਥੋਂ ਲੰਗਰ ਕਿਉਂ ਆਉਂਦਾ ਜੇ ਸਾਡੇ ਖਿਲਾਫ ਧਰਨੇ ਮੁਜ਼ਾਹਰੇ ਕਰਦੇ ਆ ਲੋਕ, ਬਾਬਰ ਨੂੰ ਜਾਬਰ ਕਹਿੰਦੇ ਆ, ਜ਼ੁਲਮ ਦੇ ਖਿਲਾਫ ਲੜਾਈ ਲੜਦੇ ਆ ਜੰਤਰ ਮੰਤਰ 'ਚ। ਇੱਥੇ ਲੰਗਰ ਆਉਂਦਾ ਸੀ? ਇੱਥੇ ਬਿਸਤਰਾ ਮਿਲਦਾ ਸੀ? ਇੱਥੇ ਇਕੱਠੇ ਹੋ ਕੇ ਸਿੱਖ ਆਪਦੀ ਕੌਮ ਦੀਆਂ, ਧਰਮ ਦੀਆਂ, ਪੰਥ ਦੀਆਂ, ਜਿਵੇਂ ਔਰੰਗਜ਼ੇਬ ਉਦੋਂ ਜਨੇਊ ਲਹਾ ਰਿਹਾ ਸੀ ਤੇ ਅੱਜ ਤੋਂ ਅੱਜ ਦੇ ਹੁਕਮਰਾਨ ਸਾਡੇ ਗੁਰੂ ਘਰ ਪਾੜ ਰਹੇ ਆ, ਖੋਹ ਰਹੇ ਆ, ਵੰਡੀਆਂ ਪਾ ਰਹੇ ਆ ਕਿ ਇਕੱਠੇ ਹੋ ਕੇ ਆਪਦੀ ਕੌਮ ਦੀ ਗੱਲ ਨਾ ਕਰ ਸਕਣ। ਫਿਰ ਇਹ ਕਿਹੜੇ ਸਿਧਾਂਤ ਤੇ ਚੱਲੇ ਹੋ ਤੁਸੀਂ?
ਫਿਰ ਕੀ ਲੱਗਦਾ ਹੈ ਕਿੱਥੇ ਕੇਂਦਰ ਜਿਹੜਾ ਉਹ ਵਿਤਕਰਾ ਕਰਦਾ ਹੋਇਆ ਨਜ਼ਰ ਆ ਰਿਹਾ ਪੰਜਾਬ ਦੇ ਨਾਲ?
ਇਹ ਡਰ ਹੈ ਜੀ, ਚੋਰ ਨੂੰ ਪਾਲਾ ਹੁੰਦਾ। ਇਹ ਡਰ ਹੈ ਕਿ ਇਹ ਲੋਕ ਮੁਗਲ ਨਾਲ ਵੀ ਲੜੇ, ਇਹ ਲੋਕ ਅੰਗਰੇਜ਼ ਨਾਲ ਵੀ ਲੜੇ ਤੇ ਇਹ ਲੋਕ ਇੰਦਰਾ ਗਾਂਧੀ ਨਾਲ ਵੀ ਲੜੇ ਤੇ ਇਹ ਲੋਕ ਕਾਲੇ ਕਾਨੂੰਨਾਂ ਵੇਲੇ ਨਰਿੰਦਰ ਮੋਦੀ ਨਾਲ ਵੀ ਲੜੇ ਤੇ ਇਹ ਲੋਕ ਲੜਦੇ ਰਹਿਣਗੇ। ਇਹਨਾਂ ਨੂੰ ਵੰਡੀਆਂ ਪਾਈ ਰੱਖੋ, ਕਦੇ ਇਹਨਾਂ ਤੇ NSA ਲਾ ਦਿਓ, ਉਹਦੀ ਲੜਾਈ ਲੜਨ ਲੱਗ ਜਾਣਗੇ। ਕਦੇ ਇਹਨਾਂ ਦੀ ਯੂਨੀਵਰਸਿਟੀ ਕਹਿੰਦੇ ਅਸੀਂ ਖੋਹਣੇ ਆ, ਉਧਰ ਲੜਨ ਲੱਗ ਜਾਣਗੇ। ਕਦੇ ਕਹਿੰਦੇ ਅਸੀਂ ਰਾਜਧਾਨੀ ਖੋਹਣੇ ਆ, ਉਧਰ ਲੜਨ ਲੱਗ ਜਾਣਗੇ। ਤੇ ਇਹ ਮੈਂ ਸਮਝਦਾ ਕਿੱਥੇ ਤਾਂ ਅਸੀਂ ਦੁਨੀਆ ਦੀ ਲੜਾਈ ਲੜਦੇ ਆ। ਜੇ ਕਿਸੇ ਹਿੰਦੂ ਤੇ ਭੀੜ ਪੈਂਦੀ ਆ ਤਾਂ ਲੜਦੇ ਆ, ਮੁਸਲਮਾਨ ਤੇ ਭੀੜ ਪੈਂਦੀ ਆ ਤਾਂ ਲੜਦੇ ਆ, ਈਸਾਈ ਤੇ ਭੀੜ ਪੈਂਦੀ ਆ ਤਾਂ ਲੜਦੇ ਆ, ਨਰਿੰਦਰ ਮੋਦੀ ਤੇ ਭੀੜ ਪਈ ਤਾਂ ਵੀ ਲੜਾਂਗੇ ਅਸੀਂ। ਜੇ ਇਹਨਾਂ ਤੇ ਭੀੜ ਪਈ, ਅਸੀਂ ਪਹਿਲਾਂ ਵੀ ਲੜੀ ਹੈ, ਲੁਕਿਆ ਪੰਜਾਬ 'ਚ ਹੀ ਸੀ, ਐਮਰਜੈਂਸੀ ਵੇਲੇ ਇੱਥੇ ਹੀ ਲੁਕੇ ਸੀ। ਸੋ ਇਸ ਕਰਕੇ ਅਸੀਂ ਲੜਦੇ, ਸਾਨੂੰ ਲੜਨ ਜੋਗਰੇ ਅਸੀਂ ਤਕੜੇ ਹੋ ਰਹੇ ਹਾਂ। ਜਿੰਨਾ ਤੁਸੀਂ ਸਾਨੂੰ ਦੱਬ ਰਹੇ ਹੋ ਨਾ, ਅਸੀਂ ਸਪਰਿੰਗ ਵਾਂਗੂ ਨਾ ਜੰਪ ਮਾਰਾਂਗੇ। ਸੋ ਇਸ ਕਰਕੇ ਸੈਂਟਰ ਸਰਕਾਰ ਨੂੰ, ਭਾਰਤ ਸਰਕਾਰ ਨੂੰ ਪੰਜਾਬ ਨੂੰ ਬੇਗਾਨਗੀ ਦਾ ਅਹਿਸਾਸ ਨਹੀਂ ਦਿਵਾਉਣਾ ਚਾਹੀਦਾ। ਤੁਸੀਂ ਇਹ ਨਾ ਸਮਝੋ ਵੀ ਇਹ ਕਿਤੇ ਗੁਲਾਮ ਨੇ। ਸੋ ਇਸ ਕਰਕੇ ਅਸੀਂ ਬਹੁਤ ਵੱਡੇ ਰਾਜ ਹੰਢਾਏ ਵੀ ਹੈ, ਰਾਜ ਦਬਾਏ ਵੀ ਹੈ। ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ, ਪਰ ਸਾਡੇ ਗਿਲੇ ਸ਼ਿਕਵੇ ਦੂਰ ਕਰ ਦਿਓ, ਇਹੀ ਬਿਹਤਰ ਹੈ। ਇਹ ਨੌਜਵਾਨ ਪਨੀਰੀ ਇੱਥੋਂ ਚੱਲੀ ਹੋਈ ਚਿੰਗਿਆਰੀ, ਕੱਲਾ ਯੂਨੀਵਰਸਿਟੀ ਨਹੀਂ, ਅਸੀਂ ਡੈਮਾਂ ਦੇ ਅਧਿਕਾਰ ਵੀ ਲਵਾਂਗੇ, ਰਾਜਧਾਨੀ ਵੀ ਲਵਾਂਗੇ ਤੇ ਪਾਣੀਆਂ ਦਾ ਮਸਲਾ ਵੀ ਹੱਲ ਕਰਾਵਾਂਗੇ ਤੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਵਾਂਗੇ। ਬਿਹਤਰ ਇਹੀ ਹੈ ਕਿ ਤੁਸੀਂ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਆਪ ਹੀ ਕਰ ਦਿਓ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਗੁਰਪ੍ਰੀਤ ਝੱਬਰ ਕਹਿੰਦੇ ਸਾਨੂੰ ਡਰਾਉਣਾ ਬੰਦ ਕਰ ਦਿਓ, ਜਿੰਨਾ ਦਬਾਓਗੇ ਉਨਾ ਜੰਪ ਕਰਕੇ ਬਾਹਰ ਆਵਾਂਗੇ। ਲਗਾਤਾਰ ਪੰਜਾਬ ਦੇ ਨਾਲ ਕੇਂਦਰ ਵਿਤਕਰੇ ਕਰ ਰਿਹਾ, ਪਰ ਪੰਜਾਬ ਆਪਣੇ ਹੱਕ ਜ਼ਰੂਰ ਲੈ ਕੇ ਰਹੇਗਾ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.